ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਮੇਰੇ ਭੈਣ ਭਾਈ, ਮੇਰੇ ਸਟਾਫ ਮੈਂਬਰ, ਟਰੱਕ ਡਰਾਈਵਰ, ਕਿਵੇਂ ਹੋ ਸਾਰੇ? ਠੀਕ ਠਾਕ? ਅੱਜ ਆਏ ਹਾਂ ਜੀ ਆਪਾਂ ਪਿੰਡ ਸਿਆੜ, ਸਾਡੇ ਪਿੰਡ ਸਿਆੜ ਨਾਨਕਸਰ ਠਾਠ ਤੇ। ਇਹ ਆਈ ਬਾਬਾ ਦੀ ਠਾਠ। ਆਹ ਦੀਵਾਨ ਹਾਲ ਤਾਂ ਜੀ ਫਿਲਹਾਲ ਬਾਅਦ ਚ ਬਣਿਆ, ਤੇ ਪਹਿਲਾਂ ਤਾਂ ਉਹੀ ਠਾਠ ਹੁੰਦੀ ਸੀ ਅੱਗੇ। ਬਾਬਾ ਮੀਆਂ ਸਿੰਘ ਦੀ ਭਗਤੀ ਕੀਤੀ ਸੀ, ਟੋਭਾ ਹੁੰਦਾ ਸੀਗਾ। ਤੇ 88 ਚ ਮੈਂ ਗੱਡੀਆਂ 'ਤੇ ਚਲਿਆ ਗਿਆ ਜੀ ਇੱਥੋਂ। ਉਹ 4-5 ਸਾਲ 90 91 ਡਰਾਈਵਰੀ ਲੈ ਕੇ ਵਾਪਸ ਆਇਆ ਸੀ। ਤੇ ਇੱਥੇ ਨੇ ਸੰਗਤ ਜੀ, ਨਗਰ ਕੀਰਤਨ ਸਿਆੜ ਵਰਗਾ ਵਰਲਡ 'ਚ ਨਿਕਲਿਆ ਮੈਂ ਦੇਖਿਆ ਅੱਜ ਤੱਕ। ਕਿਉਂ ਹਿੰਦੁਸਤਾਨ ਤਾਂ ਮੈਂ ਪੂਰਾ ਘੁੰਮਿਆ ਟਰੱਕਾਂ ਤੇ, ਪਰ ਬਾਬਾ ਜੀ ਦੇ ਵੇਲੇ ਉਹ ਤੋਂ ਬਾਅਦ ਨਹੀਂ। ਹਜੂਰ ਸਾਹਿਬ ਦਾ ਵੀ ਦੇਖਿਆ ਨਗਰ ਕੀਰਤਨ, ਅਨੰਦਪੁਰ ਸਾਹਿਬ ਦਾ ਵੀ, ਸਭ ਆਪੋ ਆਪਣੀ ਬਹੁਤ ਵਧੀਆ ਵਧੀਆ। ਪਰ ਜਿਵੇਂ ਇੱਥੇ ਗੱਡੀ ਬਣਾਈ ਸੀ ਬਹੁਤ ਵੱਡੀ, ਟਰੱਕ ਦੇ ਉੱਤੇ ਪਾਲਕੀ ਬਣਾਈ ਹੁੰਦੀ, ਮਗਰ ਬੱਸਾਂ, ਟਰੱਕ, ਹੈਲੀਕਾਪਟਰ ਫੁੱਲ ਸਿੱਟਦਾ। ਪਰ ਉਹ ਨਗਰ ਕੀਰਤਨ ਚੱਲਦਾ ਛੇਵੇਂ ਪਾਤਸ਼ਾਹ ਦੇ ਗੁਰੂ ਘਰ ਤੋਂ ਸੀਗਾ, ਉੱਤੋਂ ਦੀ ਗੇੜਾ ਕੱਢ ਕੇ ਦੁਬਾਰੇ ਉੱਥੇ ਹੀ ਪਰਕਰਮਾ ਕਰਕੇ ਆਪਣੇ ਗੁਰੂ ਛੇਵੇਂ ਪਾਤਸ਼ਾਹ ਦੇ ਗੁਰੂ ਘਰ 'ਚ ਹੀ ਸਮਾਪਤ ਹੁੰਦਾ ਸੀ ਉਹ, ਠਾਠ ਤੇ ਨਹੀਂ ਆਉਂਦਾ ਸੀਗਾ ਨਗਰ ਕੀਰਤਨ।
ਪੂਰੇ ਗੋਟੇ ਜਾਣੀ।
ਤੇ ਬਹੁਤ ਸੋਹਣੀ ਪਾਰਕਿੰਗ ਬਣਾਈ ਹੈ, ਗੁਰੂ ਕਾ ਲੰਗਰ ਵੀ ਇੱਧਰ ਹੀ ਆ, ਇੱਧਰ ਹੀ ਦੀਵਾਨ ਹਾਲ ਆ। ਇਹ ਬਾਅਦ ਜਾਣੀ ਬਾਅਦ ਚ ਬਣਿਆ।
ਲਾਗੇ ਵਾਜੇ ਅਨਹਦ ਪੂਰੇ।
ਮੇਰੇ ਵੀ ਇਸ ਠਾਠ ਨਾਲ ਇੱਕ ਹਾਦਸਾ ਜੁੜਿਆ ਹੋਇਆ। ਸਿਆੜ ਮੇਰੇ ਪਿੰਡ ਦੇ ਲੋਕਾਂ ਨੂੰ ਪਤਾ, ਮੇਰੇ ਤੇ ਟੈਨਸ਼ਨ ਪੈ ਗਈ ਸੀ ਦਿਮਾਗ ਤੇ। ਮੈਂ ਸੰਤਾਂ ਦੀ ਗੱਡੀ ਭਜਾ ਲਈ ਸੀ ਇੱਥੋਂ ਠਾਠ ਤੋਂ। ਮੈਂ ਫੜ ਲਿਆ ਸੀ ਮੈਨੂੰ, ਬਾਅਦ ਥੋੜਾ ਜਿਹਾ ਜੇਲ੍ਹ ਵੀ ਹੋਈ। ਬਾਅਦ 'ਚ ਇੱਥੇ ਪਤਾ ਲੱਗਿਆ ਸਿੰਘਾਂ ਨੂੰ ਵੀ ਇਹਦਾ ਤਾਂ ਮੁੰਡਾ ਦੋਹਤਾ ਇੱਥੋਂ, ਇਹ ਤਾਂ ਟੈਨਸ਼ਨ ਸੀਗੀ ਦਿਮਾਗ ਤੇ ਵੀ ਇਹਦਾ ਕੋਈ ਲੇਖਾ ਦੇਖਾ ਨਹੀਂ ਇੱਥੇ ਕਿਸੇ ਨਾਲ, ਕੋਈ ਵਿਰੋਧੀ ਪਾਰਟੀ ਨਾਲ ਨਹੀਂ ਸੀਗਾ ਇਹ। 2005 ਚ ਚੱਲਦਾ, 2009 ਚ ਕੇਸ ਨਿਬੜਿਆ। ਬਸ ਉਹ ਕੇਸ ਨੇ ਮੈਨੂੰ ਰਾਮਪੁਰੇ ਗੱਡੀ ਚਲਾਉਣ ਲਾਤਾ। ਮੇਰੀ ਮਾਸੀ ਉੱਥੇ ਲੈ ਗਈ ਮੈਨੂੰ ਵੀ ਟੈਨਸ਼ਨ ਆ ਭਾਈ, ਦਵਾਈ ਦਵੂਈ ਲੈ ਇੱਥੇ। ਉਹ 2005 ਤੋਂ ਚਲਾਉਣ ਲੱਗੇ, 18 ਤੱਕ ਉੱਥੇ ਗੱਡੀ ਚਲਾਈ। 18 ਤੋਂ ਬਾਅਦ ਜੱਸੀ ਜੈਲਦਾਰ ਦੀ ਗੱਡੀ ਤੇ ਆ ਗਿਆ ਸੀ ਮੈਂ ਇੱਥੇ ਸਿਆੜ। ਪ੍ਰਗਟ ਨੂੰ ਵੋਟ ਪਾਉਣ ਆਇਆ ਸੀ ਬਸ ਉੱਥੋਂ, ਉਦੋਂ ਬਾਅਦ ਇੱਥੇ ਹੀ ਆਉਣ। ਹਾਂਜੀ ਬਾਬਾ ਜੀ, ਇਹ ਆਈ ਸੰਗਤ ਜੀ ਠਾਠ ਸਿਆੜ ਸਾਹਿਬ, ਸੰਤ ਬਾਬਾ ਮੀਆਂ ਸਿੰਘ ਜੀ, ਨਾਨਕਸਰ ਸਿਆੜ। ਵਾਹਿਗੁਰੂ। ਇਹ ਛੋਟੇ ਹੁੰਦੇ ਉਹਦਾ ਐਂ ਲੱਗਦਾ ਬਹੁਤ ਬੜੀ ਠਾਠ ਆ, ਕਿਉਂ ਬੰਦੇ ਦੀ ਨਿਗਾਹ ਵੀ ਕੁਛ ਸਿਆਣੇ ਹੋ ਕੇ ਫਰਕ ਪੈਂਦਾ, ਨਿਆਣੇ ਹੁੰਦੇ ਚੀਜ਼ ਹੋਰ ਹੁੰਦੀ ਆ। ਅਵਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੇ ਸਵਾਈ। ਭਇਆ ਆਨੰਦ ਜਗਤ ਵਿੱਚ, ਕਾਲ ਤਾਰਨ ਗੁਰੂ ਨਾਨਕ ਆਇਆ।
ਨਾਮ ਨਾ ਵਸਿਓ।
ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਧੰਨ ਸਤਿਗੁਰੂ ਰਾਮਦਾਸ ਜੀ। ਵਾਹਿਗੁਰੂ। ਮੇਰੇ ਹਿਸਾਬ ਨਾਲ ਮੇਨ ਗੇਟ ਉੱਧਰ ਦੀ ਖੁੱਲ੍ਹਾ ਨਹੀਂ, ਇੱਧਰ ਦੀ ਖੋਲ੍ਹ ਦਿੰਦੇ ਨੇ। ਗੇਟ ਲੱਗਿਆ ਹੋਇਆ ਅੰਦਰੋਂ, ਫਰੰਟ ਗੇਟ ਪਤਾ ਨਹੀਂ ਕਿਹੜਾ ਰੱਖਿਆ ਇਹਨਾਂ ਨੇ।
ਤਿਨ ਮਾਤ ਹਰ ਵਾਂਝਾ।
ਵਾਹਿਗੁਰੂ। ਦਰਬਾਰ ਸਾਹਿਬ ਨੂੰ ਪਰ ਅੰਦਰ ਲੌਕ ਕਰੀ ਬੈਠੇ ਅੰਦਰੋਂ।
ਤਿਨ ਕੋਈ ਦੇ ਮਿਲੈ ਬਿਨ
ਧੰਨ ਧੰਨ ਸ੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਜੀ।
ਹੋਏ
ਹਾਂਜੀ, ਇਹ ਤਾਂ ਮੈਂ ਤਾਂ ਦੇਖਿਆ ਨਹੀਂ, ਮੈਂ ਪਹਿਲੀ ਵਾਰ ਦੇਖ ਰਿਹਾ ਹਾਂ।
ਜੇ ਮਨ ਜਪ।
ਇਹ ਬਾਬਾ ਜੀ ਦੀ ਦੁਨੀਆ ਜਾਣ ਤੋਂ ਬਾਅਦ ਹੀ ਇਹ ਬਣਿਆ ਜੀ, ਉਹਨਾਂ ਦੇ ਹੁੰਦੇ ਨਹੀਂ ਸੀਗਾ ਇਹ। ਸਾਧ ਕੇ ਸੰਗ ਨਹੀਂ ਕੁਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਨੇ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇੱਧਰ ਵੀ ਲਿਖਿਆ ਹੈ, ਜੋ ਇੱਛੇ ਸੋਈ ਫਲ ਪਾਵੇ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣਹਿ ਤੇਤਾ ਪਖਿਆਨਿਆ। ਹਾਂਜੀ, ਇਹ ਹੈ ਜੀ ਠਾਠ ਸਾਹਿਬ ਦੇ ਬੈਕੁੰਠ ਨਗਰ ਜਹਾਂ ਸੰਤ ਵਾਸਾ। ਇਹ ਸੰਤਾਂ ਦੇ ਜਾਣ ਤੋਂ ਬਾਅਦ ਬਣਿਆ ਜੀ ਇੱਥੇ। ਵਾਹਿਗੁਰੂ ਵਾਹਿਗੁਰੂ। ਇੱਕ ਟਾਈਮ ਉਦੋਂ ਆਇਆ ਜਦੋਂ ਟੈਨਸ਼ਨ ਪਈ ਤੇ ਮੈਂ ਗੱਡੀ ਭਜਾ ਕੇ ਲੈ ਗਿਆ ਜੀ ਇੱਥੋਂ, ਟੈਂਪੂ ਟਰੈਵਲਰ। ਮੇਰੇ ਬਹੁਤ ਆਣੇ ਮਿੱਤਰਾਂ ਨੂੰ ਪਤਾ ਇਹ ਕਿਵੇਂ ਮੈਂ ਗੱਡੀ ਭਜਾਈ, ਕਿਵੇਂ ਗਿਆ ਲੈ ਕੇ ਟੈਨਸ਼ਨ 'ਚ, ਕਿਉਂ ਟਰੱਕ ਡਰਾਈਵਰ ਸੀਗੇ, ਇੱਧਰ ਆਇਆ ਸੀ ਮੈਂ ਘੁੰਮਣ। ਉਹ ਤਾਂ ਸਮਾਂ ਹੋਰ ਸੀਗਾ ਜੀ। ਵਾਹਿਗੁਰੂ। ਇੱਧਰ ਵੀ ਸ਼ਾਇਦ ਦਰਬਾਰ ਸਾਹਿਬ ਬਣਾਇਆ। ਧੰਨ ਧੰਨ ਬਾਬਾ ਜੀ। ਵਾਹਿਗੁਰੂ। ਬਾਬਾ ਜੀ ਦੀ ਪ੍ਰਤਿਮਾ ਕੁਰਸੀ। ਵਾਹਿਗੁਰੂ ਪਾਤਸ਼ਾਹ। ਹਾਂਜੀ, ਇੱਧਰ ਜਿਹੜੇ ਬਾਬਾ ਜੀ ਬਿਰਾਜਮਾਨ ਨੇ, ਬਾਬਾ ਮੀਆਂ ਸਿੰਘ ਜੀ, ਉਹ ਆਸਣ ਪਿਆ, ਉਹ ਪਾਲਕੀ ਪਈ ਆ। ਸ਼ਾਇਦ ਵੀ ਮੈਂ ਨਾ ਭੁੱਲਦਾ ਹੋਵਾਂ, ਜਿਹੜੀ ਨਗਰ ਕੀਰਤਨ ਬਾਬਾ ਮੀਆਂ ਸਿੰਘ ਜੀ ਵੇਲੇ ਲੈ ਕੇ ਜਾਂਦੇ ਸੀਗੇ, ਉਹ ਕੀ ਹੈਗੀ ਆ ਜੀ ਪਾਲਕੀ ਸਾਹਿਬ। ਬ੍ਰਹਮ ਗਿਆਨੀ ਕਾ ਦਰਸ਼ਨ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਵਾਹਿਗੁਰੂ। ਇਹ ਬਾਬਾ ਜੀ ਦੇ ਸਥਾਨ ਬਣਾਇਆ ਜੀ, ਬਾਬਾ ਜੀ ਜਾਣ ਤੋਂ ਬਾਅਦ ਬਣਾਇਆ, ਜਿੱਥੇ ਤੱਕ ਮੈਂ ਭੁੱਲਦਾ ਨਾ ਹੋਵਾਂ। ਉਹਨਾਂ ਦੇ ਹੁੰਦੇ ਤਾਂ ਇਹ ਸਥਾਨ ਹੈ ਨਹੀਂ ਸੀਗਾ। ਵਾਹਿਗੁਰੂ।
ਧੰਨ ਧੰਨ ਗੁਰੂ ਰਾਮਦਾਸ। ਇੱਧਰ ਇਸ਼ਨਾਨ ਘਰ ਆ ਜੀ, ਗ੍ਰੰਥੀਆਂ ਦੇ ਰਹਿਣ ਨੂੰ ਜਗ੍ਹਾ ਬਣੀ ਆ। ਮੈਂ ਦਰਬਾਰ ਸਾਹਿਬ ਦੇ ਅੰਦਰ ਜਾਣਾ ਜੋ ਮੈਨੂੰ ਐਂ ਲੱਗਿਆ ਲੌਕ ਕਰੀ ਬੈਠੇ ਹੁੰਦੇ ਨੇ। ਇਹ ਜਗ੍ਹਾ ਬਹੁਤ ਸੋਹਣੀ ਬਣੀ ਆ, ਬਾਬੇ ਦਾ ਸਥਾਨ ਬਾਅਦ ਚ ਬਣਾਇਆ ਜਿਹੜਾ ਸਥਾਨ ਤਾਂ ਬਾਬਾ ਜੀ ਦੇ ਢੈਪੀ ਵੀ ਨੇ ਜੀ, ਨਾਨਕਸਰ ਠਾਠ ਭਗੌਰ ਸਾਹਿਬ ਵੀ ਹੈ, ਦਿੱਲੀ ਵੀ ਹੈ, ਕੈਨੇਡਾ 'ਚ ਤਾਂ ਬਹੁਤ ਹੈ, 12,000 ਏਕੜ ਜ਼ਮੀਨ ਜਾਇਦਾਦ ਬਹੁਤ ਆ ਉੱਥੇ। ਉੱਥੇ ਵੀ ਸੰਤਾਂ ਦੀ ਜ਼ਮੀਨ ਜੋ ਬਹੁਤ ਹੈਗੀ ਉੱਥੇ। ਰਾੜੇ ਵਾਲੇ ਸੰਤ ਕਹਿੰਦੇ ਹੁੰਦੇ ਜੇ ਭਾਈ ਭਗਤ ਕਬੀਰ ਦੇ ਦਰਸ਼ਨ ਕਰਨੇ ਤਾਂ ਸਿਆੜ ਚਲੇ ਜਾਓ। ਧੰਨ ਧੰਨ ਬਾਬਾ ਮੀਹਾਂ ਸਿੰਘ ਜੀ ਉੱਥੇ। ਵਾਹਿਗੁਰੂ। ਉਹ ਗਹੀ ਸੰਤ ਦਰਿਆ ਆਇਆ, ਸਰਬ ਮੂਰਖ ਸਰਬ ਸੂਖ ਨਾਨਕ ਤੈ ਪਾਇਆ। ਸਭ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਨੇ। ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕਿਸੇ ਨੇ, ਕਿਉਂ ਜਿੰਨੇ ਭਗਤ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਨੇ, ਉਦੋਂ ਬਾਅਦ ਤਾਂ ਕਿਸੇ ਨੇ ਬਾਣੀ ਉਚਾਰੀ ਨਹੀਂ। ਧੁਰ ਕੀ ਬਾਣੀ ਆਈ ਸਗਲੀ ਚਿੰਤ ਮਿਟਾਈ, ਇਹ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆ ਜੀ। 12 ਭੱਟ ਸਾਹਿਬਾਨ, ਚਾਰ ਸਿੱਖ, ਭਗਤ ਕਬੀਰ, ਬਾਬਾ ਫਰੀਦ, ਭਗਤ ਸੂਰਦਾਸ, ਭਗਤ ਨਾਮਦੇਵ, ਛੇ ਗੁਰੂਆਂ ਦੀ ਬਾਣੀ, ਗੁਰੂ ਨਾਨਕ ਤੋਂ ਲੈ ਕੇ ਪੰਜਵੇਂ ਗੁਰੂਆਂ ਤੱਕ, ਛੇਵੇਂ, ਸੱਤਵੇਂ, ਅੱਠਵੇਂ ਤੇ 10ਵੇਂ ਦੀ ਨਹੀਂ ਹੈਗੀ, ਫਿਰ ਨੌਵੇਂ ਗੁਰੂ ਤੇਗ ਬਹਾਦਰ ਜੀ। ਆਪਾਂ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਤਾਂ ਇੱਕ ਸਮੁੰਦਰੋਂ ਡੂੰਘੇ ਨੇ ਜੀ। ਹਾਂ, ਸਭੇ ਧਰਮਾਂ ਦਾ ਸਤਿਕਾਰ ਹੈ। ਵੇਦ, ਕਤੇਬ, ਚਾਰੇ ਵੇਦ, ਮਨੂ ਸਿੰਘ ਜੋ ਵੀ ਹੈ, ਕੁਰਾਨ, ਪਰ ਗੁਰੂ ਗ੍ਰੰਥ ਸਾਹਿਬ ਦੀ ਉਪਾਧੀ, ਕਿਉਂਕਿ ਇਹ ਬ੍ਰਹਮੰਡਾਂ, ਖੰਡ ਬ੍ਰਹਮੰਡਾਂ ਦਾ ਮਾਲਕ ਹੈ ਜੀ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਤੁਮ ਮਿਹਰਬਾਨ ਦਾਸ ਹਮ ਦੀਨਾ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਕੋਈ ਨਹੀਂ। ਵਾਹਿਗੁਰੂ ਜੀ ਕੀ ਫਤਿਹ।
ਤੇ ਧੰਨ ਧੰਨ ਸਤਿਗੁਰੂ, ਧੰਨ ਸਤਿਗੁਰੂ ਦੀਆਂ ਸੰਗਤਾਂ ਜੀਓ।
ਗੇਟ ਲਾਈ ਬੈਠੇ ਨੇ ਅੰਦਰੋਂ। ਸੰਗਤ ਦਾ 15 ਜੇ ਗੇਟ ਖੋਲੋਗੇ ਤਾਂ ਹੀ ਆਉਣਗੀਆਂ।
ਜਲ ਪਾਣੀ ਛਕ ਕੇ ਆਪੋ ਆਪਣੇ ਨਿਤ
ਲੋਕ ਤਾਂ ਕਰੀ ਬੈਠੇ ਅੰਦਰੋਂ। ਦੱਸ ਆਹ ਵੇਲੇ ਕੋਈ ਚੋਰ ਪੈਂਦਾ ਨੇ ਇੱਥੇ? ਖੋਲ੍ਹ ਤਾਂ ਦੋ ਗੇਟ, ਕੋਈ ਦਰਸ਼ਨ ਮੇਲਾ ਕਰਨ ਆਉਂਦਾ। ਇਹ ਸੀ ਸੰਤਾਂ ਦੀ ਠਾਠ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਉਹ ਉੱਪਰ ਸਟੀਮ ਦਾ ਕੁਝ ਬਣਾਇਆ ਹੈ ਜੀ, ਲੰਗਰ ਤਿਆਰ ਕਰਨ ਵਾਸਤੇ ਕਾਫੀ ਕੁਝ ਅਵੇਲੇਬਲ ਇੱਥੇ।